ਏਜੰਟਾਂ ਤੇ ਜਿਹੜੇ ਲੋਕਾਂ ਨੇ ਪੈਸੇ ਦਿੱਤੇ ਹੋਇਆ, ਉਹਦਾ ਦੋਸ਼ ਲੱਗਦਾ ਕਿ ਸਾਡੇ ਪੈਸੇ ਵੀ ਨਹੀਂ ਮੋੜੇ ਤੇ ਸਾਨੂੰ ਬਾਹਰ ਵੀ ਨਹੀਂ ਭੇਜਿਆ।
ਕਹਿੰਦੇ ਅਸੀਂ ਪੱਚੀ ਲੱਖ ਰੁਪਈਆ ਤੁਹਾਡੇ ਤੋਂ ਲਵਾਂਗੇ, ਤੁਹਾਡਾ ਦੋਵਾਂ ਜੀਆਂ ਦਾ ਸਪਾਊਸ ਵੀਜ਼ਾ ਅਸੀਂ ਵਰਕ ਪਰਮਿਟ ਲਵਾ ਦਿਆਂਗੇ ਇੱਕ ਸਾਲ। ਜਾਣੀ ਕਿ ਇਹ ਅਗਸਤ ਤੇਈ ਦੀ ਗੱਲ ਆ ਜੀ ਜਦੋਂ ਆਏ।
ਅੱਛਾ ਜੀ। ਜੀ।
ਉਸ ਤੋਂ ਬਾਅਦ ਇਹ ਆਉਂਦੇ ਰਹੇ ਜੀ, ਇਹ ਲਾਰਾ ਲਾਉਂਦੇ ਰਹੇ। ਜਿਹੜੀ ਮੇਨ ਹੁੰਦੀ ਸਪਾਂਸਰ, ਜਿਹੜੀ ਇਹ ਕਰਦੇ ਵੀ ਇਸ ਲੜਕੀ ਨੂੰ ਅਸੀਂ ਸਪਾਂਸਰ ਦਿੰਦੇ ਹਾਂ, ਇਹਦਾ ਵੀਜ਼ਾ ਲੱਗਣ ਦੇ ਯੋਗ ਆ, ਪਰ ਇਹਨਾਂ ਨੇ ਉਹ ਸਪਾਂਸਰ ਨਹੀਂ ਨਾਲ ਲਗਾਏ।
ਹੂੰ ਹੂੰ ਹੂੰ
ਇੱਕ ਦੂਜਾ ਨੰਬਰ, ਇਹਨਾਂ ਨੇ ਉੱਥੇ ਲੜਕੀ ਨੂੰ ਜੌਬ ਵਾਸਤੇ ਅਪਲਾਈ ਕਰਨਾ ਸੀ ਜੇ ਵਰਕ ਪਰਮਿਟ ਕਰਦੇ, ਇਹਨਾਂ ਨੇ ਉਹ ਵੀ ਨਹੀਂ ਲਗਾਇਆ।
ਬਿਲਕੁਲ।
ਇਹਨਾਂ ਨੇ ਕਹਿੰਦੇ ਵੀ ਕਸੂਰ ਹੀ ਤੁਹਾਡਾ ਵਾ, ਤੁਹਾਡੇ ਡਾਕੂਮੈਂਟਾਂ 'ਚ ਕੋਈ ਘਾਟ ਰਹਿ ਗਈ।
ਅੱਛਾ ਜੀ।
ਪਰ ਡਾਕੂਮੈਂਟ ਤਾਂ ਤੁਹਾਡੇ ਕੋਲ ਆ ਨਾ ਜਿਹੜੇ ਤੁਸੀਂ ਲਗਾਏ। ਹੁਣ ਇਹ ਭੱਜ ਰਹੇ, ਕਹਿੰਦੇ ਡਾਕੂਮੈਂਟ ਹੀ ਕੋਈ ਨਹੀਂ ਦਿੱਤਾ ਸਾਨੂੰ।
ਜੇਕਰ ਇਹਨਾਂ ਨੇ ਡਾਕੂਮੈਂਟ ਕੋਈ ਦਿੱਤਾ ਹੀ ਨਹੀਂ, ਫਿਰ ਇਹਨਾਂ ਨੇ ਫਾਈਲ ਕਿਹੜੇ ਆਧਾਰ ਤੇ ਲਾਤੀ?
ਸੀ ਸਾਡਾ ਅਸਲ ਰਹਿੰਦਾ ਸੀ ਅੱਠ ਲੱਖ ਰੁਪਈਆ ਇਹਨਾਂ ਵੱਲ, ਪਰ ਉਹ ਤੋਂ ਹੁਣ ਸਾਡਾ ਅੱਠ ਲੱਖ ਨਹੀਂ ਰਿਹਾ।
ਜੀ।
ਹੁਣ ਅਸੀਂ ਸਾਡਾ ਇੱਥੇ ਆਉਣ ਦੇ ਖਰਚੇ ਬੱਸਾਂ ਦੇ, ਇੱਕ ਇਹਨਾਂ ਸਤਾਈ ਹਜ਼ਾਰ ਰੁਪਈਆ ਸਾਡੇ ਤੋਂ ਲਿਆ ਸੀ ਜਿਹੜੀ ਲੜਕੀ ਦੀ ਡਿਗਰੀ ਦੀ ਟਰਾਂਸਲੇਸ਼ਨ ਕਰਨ ਦਾ, ਉਹ ਪਾ ਕੇ ਸਾਡਾ ਯਾਨੀ ਕਿ ਚੁਹੱਤਰ ਹਜ਼ਾਰ ਰੁਪਈਆ ਖਰਚਾ ਹੀ ਆ ਗਿਆ ਜੀ ਇਹਨਾਂ ਮਗਰ ਆਉਣ ਦਾ ਤੇ ਸਾਰਾ ਗੱਡੀਆਂ ਗੁੱਡੀਆਂ ਦਾ ਗੇੜੇ ਮਾਰਨ ਦਾ। ਚਾਰ ਲੱਖ ਅੱਠ ਹਜ਼ਾਰ ਰੁਪਈਆ ਸਾਡਾ ਨਾ ਵਿਆਜ ਬਣ ਗਿਆ ਜੀ ਇੱਕ ਸਾਲ ਦਾ ਇੰਟਰਸਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤਰਲੋਚਨ ਸਿੰਘ ਗਿੱਲ ਇਸ ਸਮੇਂ ਲੁਧਿਆਣੇ ਦੇ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਖੜ੍ਹੇ ਹਾਂ। ਪੰਜਾਬ ਦੇ ਵਿੱਚ ਆਏ ਦਿਨ ਹੀ ਤੁਹਾਨੂੰ ਇਸ ਤਰ੍ਹਾਂ ਦੇ ਕੇਸ ਜਿਹੜੇ ਨੇ ਉਹ ਦੇਖਣ ਦੇ ਵਿੱਚ ਸਾਹਮਣੇ ਆਉਂਦੇ ਆ, ਜਿੱਥੇ ਕਿ ਏਜੰਟਾਂ ਤੇ ਜਿਹੜੇ ਲੋਕਾਂ ਨੇ ਪੈਸੇ ਦਿੱਤੇ ਹੋਇਆ, ਉਹਦਾ ਦੋਸ਼ ਲੱਗਦਾ ਕਿ ਸਾਡੇ ਪੈਸੇ ਵੀ ਨਹੀਂ ਮੋੜੇ ਤੇ ਸਾਨੂੰ ਬਾਹਰ ਵੀ ਨਹੀਂ ਭੇਜਿਆ। ਇਸੇ ਤਰੀਕੇ ਦਾ ਮਾਮਲਾ ਅੱਜ O E C C ਲੁਧਿਆਣੇ ਦੀ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਦਫ਼ਤਰ ਆ ਇਹ, ਇੱਥੇ ਵੀ ਇਸ ਤਰੀਕੇ ਦਾ ਰੌਲਾ ਕੋਈ ਪਿਆ। ਕਿਸੇ ਲੜਕੀ ਨੇ ਪੈਸੇ ਆ ਪੱਚੀ ਲੱਖ ਦੇ, ਚੌਵੀ ਪੱਚੀ ਲੱਖ ਦੇ ਕਰੀਬ ਆ ਪੈਸੇ। ਮੁਲਾਜ਼ਮ ਵੀ ਮੌਕੇ ਤੇ ਆਏ ਤੇ ਕਿਸਾਨ ਯੂਨੀਅਨ ਵਾਲੇ ਪਹੁੰਚੇ ਹੋਏ ਨੇ, ਜਿਹਦੇ ਕਰਕੇ ਸਾਰੇ ਇੱਥੇ ਦਫ਼ਤਰ ਦੇ ਵਿੱਚ ਬੈਠੇ ਆ, ਅਫਸਰ ਵੀ ਆਏ ਹੋਏ ਨੇ, ਮੁਲਾਜ਼ਮ ਵੀ ਆਏ ਨੇ। ਆਓ ਗੱਲਬਾਤ ਕਰਦੇ ਆ ਸਾਰਾ ਮਸਲਾ ਹੈ ਕੀ। ਸੋ ਕਿਸਾਨ ਯੂਨੀਅਨ ਦੇ ਵੱਲੋਂ ਜਿਹੜੇ ਆਏ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਸ਼ਰਨਜੀਤ ਸਿੰਘ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਮਸਲਾ ਹੈ ਕੀ ਆ। ਭਾਜੀ, ਕੀ ਹੈਗਾ ਮਸਲਾ, ਕੀ ਹੈ ਇਹ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਜੀ ਤੇ ਤੁਸੀਂ ਇਸ ਮੌਕੇ ਤੇ ਪਹੁੰਚੇ ਹੋ। ਵੀਰ ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਵੱਲੋਂ ਸਾਰੀ ਜਥੇਬੰਦੀ ਸਾਡੀ ਦਰਜਾ ਬਦਰਜਾ ਸਾਰੇ ਆਗੂ ਆਏ ਹੋਏ ਆ, ਪੰਜਾਬ ਦੇ ਆਗੂ ਵੀ ਆਏ ਆ ਤੇ ਪਿੰਡਾਂ ਦੇ ਇਕਾਈਆਂ ਦੇ ਪ੍ਰਧਾਨ ਵੀ ਆਏ ਹੋਏ ਆ, ਜਿਨ੍ਹਾਂ ਚੋਂ ਮੈਂ ਬਲਵੀਰ ਸਿੰਘ ਮਾਨ, ਇਕਾਈ ਪ੍ਰਧਾਨ ਸੰਗਲਾ।
ਜੀ। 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 ਜੀ।
ਵੀਰ ਜੀ, ਸਾਡੀ ਲੜਕੀ ਸ਼ਰਨਜੀਤ ਕੌਰ ਪਤਨੀ ਗਗਨਦੀਪ ਸਿੰਘ, ਇਹ ਲੜਕੀ ਬੋਗੇਵਾਲ ਫਿਰੋਜ਼ਪੁਰ ਤੋਂ ਆ ਜੀ।
ਜੀ।
ਇਹਨਾਂ ਨੇ ਇਸ ਦਫ਼ਤਰ ਦੇ ਵਿੱਚ ਆਏ। ਇਹ ਜਿਹੜਾ ਦਫ਼ਤਰ O E C C ਹੈ ਜੀ, ਜਿਹਦਾ ਮਾਲਕ ਬਰਿੰਦਰ ਚਾਵਲਾ ਜਾਂ ਉਰਫ ਬੀਰੀ ਚਾਵਲਾ ਵੀ ਇਹਨੂੰ ਕਹਿੰਦੇ ਆ।
ਹੂੰ ਜੀ।
ਇਹਨਾਂ ਕੋਲੇ ਆਏ ਵੀ ਅਸੀਂ ਤੁਹਾਡੇ ਤੋਂ ਵਰਕ ਪਰਮਿਟ ਦੀ ਗੱਲ ਹੋਈ ਜੀ।
ਠੀਕ ਹੈ ਜੀ। ਕਿਹੜੇ ਦੇਸ਼ ਦਾ?
ਇਹ ਇਹ ਇੰਗਲੈਂਡ ਦਾ, ਯੂਕੇ ਦਾ।
ਯੂਕੇ ਦਾ।
ਹਾਂਜੀ, ਵਰਕ ਪਰਮਿਟ ਦੀ ਗੱਲ ਹੋਈ, ਇਹਨਾਂ ਨੇ ਗੱਲ ਕੀਤੀ, ਕਹਿੰਦੇ ਅਸੀਂ ਪੱਚੀ ਲੱਖ ਰੁਪਈਆ ਤੁਹਾਡੇ ਤੋਂ ਲਵਾਂਗੇ, ਤੁਹਾਡਾ ਦੋਵਾਂ ਜੀਆਂ ਦਾ ਸਪਾਊਸ ਵੀਜ਼ਾ ਅਸੀਂ ਵਰਕ ਪਰਮਿਟ ਲਵਾ ਦਿਆਂਗੇ। ਪਰ ਮੁੜ ਕੇ ਇਹਨਾਂ ਨੇ ਯਾਨੀ ਕਿ ਸਮਾਂ ਲੰਘਿਆ, ਇੱਕ ਸਾਲ, ਜਾਣੀ ਕਿ ਇਹ ਅਗਸਤ ਤੇਈ ਦੀ ਗੱਲ ਆ ਜੀ।
ਅੱਛਾ ਜੀ।
ਜਦੋਂ ਆਏ ਆ ਉਸ ਤੋਂ ਬਾਅਦ ਇਹ ਆਉਂਦੇ ਰਹੇ ਜੀ, ਇਹ ਲਾਰਾ ਲਾਉਂਦੇ ਰਹੇ।
ਜੀ।
ਜਦੋਂ ਇਹਨਾਂ ਨੇ ਇਹਨਾਂ ਦਾ ਵੀਜ਼ਾ ਲਗਾਉਣ ਬਾਰੇ ਇਹਨਾਂ ਤੋਂ ਡਾਕੂਮੈਂਟ ਲਏ, ਡਾਕੂਮੈਂਟ ਨੇ ਸਾਰੇ, ਜਿੰਨੇ ਵੀ ਲੜਕੀ ਡਿਗਰੀ ਕੀਤੀ ਸੀ, ਉਹ ਇਹਨਾਂ ਡਾਕੂਮੈਂਟ ਸਾਰੇ ਲਏ।
ਜੋ ਵੀ ਰਿਕੁਆਇਰਡ ਸੀ ਇਹਨਾਂ ਨੇ ਦੇਤੇ?
ਦੇਤੇ।
ਜੀ।
ਦੇਤੇ ਇਹਨਾਂ ਨੇ ਬਾਹਰ, ਜਾਣੀ ਕਿ ਬਾਹਰ ਯੂਕੇ ਨੂੰ, ਐਮਬੈਸੀ ਨੂੰ ਭੇਜਤੇ।
ਹੂੰ।
ਉਹਦੇ ਵਿੱਚ ਇਹਨਾਂ ਨੇ ਜਦੋਂ ਵੀਜ਼ਾ ਲਗਾਇਆ, ਜਿਹੜੀ ਮੇਨ ਹੁੰਦੀ ਸਪਾਂਸਰ, ਜਿਹੜੀ ਇਹ ਕਰਦੇ ਵੀ ਇਸ ਲੜਕੀ ਨੂੰ ਅਸੀਂ ਸਪਾਂਸਰ ਦਿੰਦੇ ਆ, ਇਹਦਾ ਵੀਜ਼ਾ ਲੱਗਣ ਦੇ ਯੋਗ ਆ, ਪਰ ਇਹਨਾਂ ਨੇ ਉਹ ਸਪਾਂਸਰ ਨਹੀਂ ਨਾਲ ਲਗਾਈ।
ਜੀ। ਹੂੰ। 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 ਨਾਲ ਦਿੱਤੀ ਨਹੀਂ।
ਇੱਕ ਦੂਜਾ ਨੰਬਰ, ਇਹਨਾਂ ਨੇ ਉੱਥੇ ਲੜਕੀ ਨੂੰ ਜੌਬ ਵਾਸਤੇ ਅਪਲਾਈ ਕਰਨਾ ਸੀ ਜੇ ਵਰਕ ਪਰਮਿਟ ਕਰਦੇ, ਇਹਨਾਂ ਨੇ ਉਹ ਵੀ ਨਹੀਂ ਲਗਾਇਆ।
ਬਿਲਕੁਲ। ਜੌਬ ਲੈਟਰ ਵਗੈਰਾ ਵੀ ਨਹੀਂ ਦਿੱਤਾ?
ਕੁਛ ਨਹੀਂ ਲਗਾਇਆ ਜੀ। ਉਹਨਾਂ ਨੇ ਦੋ ਕਾਰਨ ਦਿੱਤੇ ਐਮਬੈਸੀ ਨੇ ਵੀ ਇੱਕ ਤਾਂ ਇਹ ਲੜਕੀ ਨੂੰ ਸਪਾਂਸਰ ਨਹੀਂ ਇਹਨਾਂ ਨੇ ਕੀਤਾ ਜੀ, ਉਹਦੇ ਕਰਕੇ ਵੀਜ਼ਾ ਰੱਦ ਹੋ ਰਿਹਾ।
ਜੀ। ਜੀ।
ਇੱਕ ਜਿਹੜਾ ਜੌਬ ਲੈਟਰ ਵਗੈਰਾ ਜਾਂ ਕੋਈ ਵੀ ਦਿੰਦੇ ਆ ਉਹਦੇ ਜੌਬ ਅਪਲਾਈ ਕਰਨ ਨੂੰ, ਉਹ ਵੀ ਇਹਨਾਂ ਨੇ ਦਿੱਤਾ।
ਉਧਰ ਕਿਸੇ ਕੰਪਨੀ ਦੇ ਜਿਹੜੇ ਲੱਗਣਾ ਸੀਗਾ, ਉਹ ਕੰਪਨੀ ਦਾ ਜੌਬ ਲੈਟਰ?
ਹਾਂ, ਉਸ ਕੰਪਨੀ ਦਾ ਜੌਬ ਲੈਟਰ ਇਹਨਾਂ ਨੇ ਕੁਛ ਵੀ ਨਹੀਂ ਦਿੱਤਾ। ਉਹ ਕਹਿੰਦੇ ਇਸ ਆਧਾਰ ਤੇ ਅਸੀਂ ਇਹ ਲੜਕੀ ਦਾ ਵੀਜ਼ਾ ਰਿਜੈਕਟ ਕਰਦੇ ਹਾਂ, ਅਸੀਂ ਇਹਨੂੰ ਵੀਜ਼ਾ ਨਹੀਂ ਦੇ ਸਕਦੇ।
ਜੀ। ਜੀ।
ਇਹਨਾਂ ਨੂੰ ਸਾਰੀ ਗੱਲਬਾਤ ਦੱਸੀ ਗਈ।
ਹੂੰ।
ਇਹਨਾਂ ਨੇ ਕਹਿੰਦੇ ਵੀ ਕਸੂਰ ਹੀ ਤੁਹਾਡਾ ਵਾ, ਤੁਹਾਡੇ ਡਾਕੂਮੈਂਟਾਂ 'ਚ ਕੋਈ ਘਾਟ ਰਹਿ ਗਈ।
ਅੱਛਾ ਜੀ।
ਔਰ ਡਾਕੂਮੈਂਟ ਤੁਹਾਨੂੰ ਤੁਹਾਡੇ ਕੋਲ ਆ ਨਾ ਜਿਹੜੇ ਤੁਸੀਂ ਲਗਾਏ ਆ।
ਲੱਗੇ ਨਹੀਂ।
ਹੁਣ ਇਹ ਕਹਿ ਰਹੇ ਵੀ ਤੁਸੀਂ ਸਾਨੂੰ, ਹੁਣ ਇਹ ਭੱਜ ਰਹੇ, ਕਹਿੰਦੇ ਡਾਕੂਮੈਂਟ ਹੀ ਕੋਈ ਨਹੀਂ ਦਿੱਤਾ ਸਾਨੂੰ।
ਅੱਛਾ, ਬਿਲਕੁਲ ਹੀ ਮੁੱਕਰ ਗਏ?
ਬਿਲਕੁਲ ਹੀ ਮੁੱਕਰ ਗਏ, ਕਿਉਂਕਿ ਆਹ ਡਾਕੂਮੈਂਟ ਆ ਜੀ ਡਿਗਰੀ ਦੇ ਸਾਰੇ।
ਜੀ।
ਇਹਨਾਂ ਨੇ ਡਾਕੂਮੈਂਟ ਸਾਰੇ ਦਿੱਤੇ ਡਿਗਰੀ ਦੇ, ਪਰ ਇਹ ਹੁਣ ਉਹ ਤੋਂ ਹੀ ਮੁੱਕਰ ਰਹੇ, ਰੀਜਨਲ ਡਾਕੂਮੈਂਟ।
ਇੱਕ ਗੱਲ ਮੈਂ ਸਵਾਲ ਇਹ ਪੁੱਛਦਾ, ਜੇਕਰ ਇਹਨਾਂ ਨੇ ਡਾਕੂਮੈਂਟ ਕੋਈ ਦਿੱਤਾ ਹੀ ਨਹੀਂ, ਫਿਰ ਇਹਨਾਂ ਨੇ ਫਾਈਲ ਕਿਹੜੇ ਆਧਾਰ ਤੇ ਲਾਤੀ?
ਸਰ, ਉਹੀ ਅਸੀਂ ਕਹਿ ਰਹੇ ਹਾਂ ਨਾ ਵੀ ਜੇਕਰ ਇਹ ਡਾਕੂਮੈਂਟ ਦਿੱਤੇ ਨਹੀਂ, ਯੂਕੇ ਐਮਬੈਸੀ ਦੇ ਵਿੱਚੋਂ ਜਿਹੜਾ ਇਹਨਾਂ ਤੇ ਆਬਜੈਕਸ਼ਨ ਲੱਗ ਕੇ ਆਇਆ, ਉਹ ਇਹਨਾਂ ਨੇ ਫਿਰ ਕਿਵੇਂ, ਉਹ ਕਿਵੇਂ ਆਇਆ ਉੱਥੋਂ?
ਫਾਈਲ ਹੀ ਕਿਵੇਂ ਲੱਗ ਗਈ ਜੇ?
ਫਾਈਲ ਹੀ ਕਿਵੇਂ ਲੱਗ ਗਈ ਜਦੋਂ ਇਹਨਾਂ ਨੇ ਡਾਕੂਮੈਂਟ ਹੀ ਨਹੀਂ ਖੁੱਲਿਆ?
ਹੂੰ।
ਵੀਰ ਜੀ, ਇਹਨਾਂ ਨੇ ਗੱਲ ਕੀਤੀ ਸੀਗੀ ਸਤਾਰਾਂ ਲੱਖ 'ਚ।
ਜੀ।
ਸਤਾਰਾਂ ਲੱਖ ਰੁਪਈਆ ਇਹਨਾਂ ਨੇ ਅਗਸਤ ਦੇ ਵਿੱਚ ਇਹਨਾਂ ਨੂੰ ਦੇਤਾ ਜੀ।
ਜੀ।
ਦੋ ਲੱਖ ਰੁਪਈਆ ਇਹਨਾਂ ਨੇ, ਦੇਖੋ ਅੱਜ ਤੱਕ ਕਿਸੇ ਨੇ ਤੁਸੀਂ ਸੁਣਿਆ ਵੀ ਬਾਇਓਮੈਟ੍ਰਿਕ ਦਾ ਦੋ ਲੱਖ ਰੁਪਈਆ ਲੱਗਦਾ ਜਾਂ ਐਮਬੈਸੀ ਫੀਸ ਕੋਈ ਦੋ ਲੱਖ ਲੱਗਦੀ ਹੈ? ਕੋਈ ਸੁਣਿਆ ਨਹੀਂ। ਇਹਨਾਂ ਨੇ ਸਾਡੇ ਤੋਂ, ਲੜਕੀ ਤੋਂ, ਸ਼ਰਨਜੀਤ ਕੌਰ ਤੋਂ ਬਾਇਓਮੈਟ੍ਰਿਕ ਤੇ ਐਮਬੈਸੀ ਦੀ ਦੋ ਲੱਖ ਰੁਪਈਆ ਫੀਸ ਲੈ ਲਈ ਜੀ।
ਅੱਛਾ ਜੀ।
ਸਤਾਰਾਂ ਜਮ੍ਹਾਂ ਦੋ ਲੱਖ ਜੀ, ਉੱਨੀ ਲੱਖ ਰੁਪਈਆ ਲੈ ਲਿਆ ਜੀ। ਇਹ ਕਹਿੰਦੇ ਵੀ ਅਸੀਂ ਜਿਹੜਾ ਦੋ ਲੱਖ ਐਮਬੈਸੀ ਫੀਸ ਜਾਂ ਬਾਇਓਮੈਟ੍ਰਿਕ ਲਈ ਆ, ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਾਰੇ ਰੁਪਈਆ ਰੁਪਈਆ ਮੋੜਾਂਗੇ ਜੇ ਤੁਹਾਡਾ ਵੀਜ਼ਾ ਨਾ ਲੱਗਾ। ਹੁਣ ਇਹ ਉਹ ਤੋਂ ਹੀ ਮੁੱਕਰ ਰਿਹਾ ਵੀ ਅਸੀਂ ਦੋ ਲੱਖ ਨਹੀਂ ਦੇਣਾ।
ਬਾਕੀ ਦੇਣ ਨੂੰ ਮੰਨ
ਬਾਕੀ ਦੇ ਇਹਨੂੰ ਮੰਨ ਗਏ ਸੀ, ਕਿਉਂਕਿ ਇੱਥੋਂ ਦੇ ਐਸਐਚਓ ਸਾਹਿਬ ਸੀਗੇ ਜੀ ਚੌਧਰੀ ਸਾਹਿਬ, ਉਹਨਾਂ ਸਾਹਮਣੇ ਲਿਖਤੀ ਆ ਫੈਸਲਾ ਹੋ ਚੁੱਕਾ ਵਾ ਜਿਹੜਾ ਜਾਣੀ ਕਿ ਇਹਨਾਂ ਨੇ ਸਾਨੂੰ ਦਿੱਤਾ ਵਾ। ਆਹ ਲਿਖਤੀ ਫੈਸਲਾ ਵਾ। ਐਸਐਚਓ ਸਾਹਿਬ ਨੇ ਸਤਾਰਾਂ ਲੱਖ ਰੁਪਈਆ ਇਹਦੇ ਵਿੱਚ ਇਹਨਾਂ ਨੂੰ ਪਾਇਆ ਸੀ।
ਮਤਲਬ ਦੋ ਲੱਖ ਉਹ ਮੁੱਕਰ ਗਏ ਵੀ?
ਜੀ। ਇਹ ਫਿਰ ਉਸ ਹਿਸਾਬ ਨਾਲ ਇਹਨਾਂ ਨੇ ਪੰਜਾਹ ਹਜ਼ਾਰ ਪਹਿਲੋਂ ਦਿੱਤਾ ਜਦੋਂ ਇੱਥੇ ਐਸਐਚਓ ਸਾਹਿਬ ਨੇ ਕਰਾਇਆ।
ਇਹ ਪਹਿਲਾਂ ਕਰਾਇਆ ਕਿ ਅੱਜ ਕਰਾਇਆ ਜੀ?
ਨਹੀਂ ਜੀ, ਪਹਿਲੋਂ ਦਾ, ਇਹ ਤਿੰਨ ਮਾਰਚ ਦਾ ਸੌ।
ਇਸੇ ਸਾਲ?
ਜੀ, ਇਸੇ ਸਾਲ ਦਾ।
ਜੀ।
ਤਿੰਨ ਮਾਰਚ।
ਉਦੋਂ ਦੇਤਾ ਸੀਗਾ, ਬਾਕੀ
ਜੀ ਜੀ ਪੰਜਾਹ ਹਜ਼ਾਰ ਦੇ ਕੇ ਇਹਨਾਂ ਨੇ ਕੁਝ ਚੈੱਕ ਦੇ ਤੇ ਦਸ ਲੱਖ ਦੇ।
ਹੂੰ।
ਕੁਛ ਇੱਕ ਦੋ ਚੈੱਕ ਹੋਰ ਇਹਨਾਂ ਨੇ ਦੇਤੇ, ਜਾਣੀ ਕਿ ਉਹ ਚੈੱਕ ਲੱਗੇ ਨਹੀਂ, ਬਾਉਂਸ ਨਹੀਂ, ਲਾਏ ਨਹੀਂ ਚੈੱਕ, ਕਿਉਂਕਿ ਇਹਨਾਂ ਕਿਹਾ ਸੀ ਵੀ ਅਸੀਂ ਤੁਹਾਨੂੰ ਮਨੀ ਵਾਪਸ ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਈਆ ਹੁਣ ਤੱਕ ਵਾਪਸ ਕਰ ਚੁੱਕੇ ਜੀ, ਇਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ।
ਹੂੰ ਬਾਉਂਸ ਹੋ ਗਏ ਜੀ। ਅੱਛਾ ਜੀ। ਇਹ- ਇਹ- ਇਹਨਾਂ ਨੇ ਉਹ ਜਿਹੜੇ ਦਫ਼ਤਰ ਵਾਲੇ ਆ ਇਹ ਗਿਆਰਾਂ ਲੱਖ ਕੁਛ ਵਾਪਸ ਆ ਗਿਆ,
ਜੀ ਜੀ ਹਾਂ, ਗਿਆਰਾਂ ਲੱਖ ਪੱਚੀ ਹਜ਼ਾਰ ਰੁਪਈਆ ਵਾਪਸ ਆ ਗਿਆ ਜੀ।
ਹੁਣ ਕਿੰਨਾ ਰਹਿ ਗਿਆ ਜੀ?
ਹੁਣ ਜੀ ਸਾਡਾ ਅਸਲ ਰਹਿੰਦਾ ਸੀ ਅੱਠ ਲੱਖ ਰੁਪਈਆ ਇਹਨਾਂ ਵੱਲ, ਪਰ ਉਹ ਤੋਂ ਹੁਣ ਸਾਡਾ ਅੱਠ ਲੱਖ ਨਹੀਂ ਰਿਹਾ।
ਜੀ ਜੀ।
ਹੁਣ ਅਸੀਂ ਸਾਡਾ ਇੱਥੇ ਆਉਣ ਦੇ ਖਰਚੇ ਬੱਸਾਂ ਦੇ, ਇੱਕ ਇਹਨਾਂ ਸਤਾਈ ਹਜ਼ਾਰ ਰੁਪਈਆ ਸਾਡੇ ਤੋਂ ਲਿਆ ਸੀ ਜਿਹੜੀ ਲੜਕੀ ਦੀ ਡਿਗਰੀ ਦੀ ਟਰਾਂਸਲੇਸ਼ਨ ਕਰਨ ਦਾ ਜੀ।
ਹੂੰ ਅੱਛਾ ਜੀ।
ਮੋਗੇ ਤੋਂ ਇਹਨਾਂ ਨੇ ਉੱਥੇ ਇਹਨਾਂ ਦੀ ਬ੍ਰਾਂਚ ਸੀ, ਉੱਥੋਂ ਕੇਸ ਲਵਾਇਆ ਸੀਗਾ ਜੀ।
ਹੂੰ ਹੂੰ
ਉਹਦੇ ਬ੍ਰਾਂਚ ਹੀ ਇਹਨਾਂ ਨੇ ਕਿਹਾ ਸੀਗਾ ਸਤਾਈ ਹਜ਼ਾਰ ਰੁਪਈਆ ਲਿਆ ਜੀ।
ਹੂੰ
ਉਹ ਪਾ ਕੇ ਸਾਡਾ ਜਾਣੀ ਕਿ ਚੁਹੱਤਰ ਹਜ਼ਾਰ ਰੁਪਈਆ ਖਰਚਾ ਹੀ ਆ ਗਿਆ ਜੀ ਇਹਨਾਂ ਮਗਰ ਆਉਣ ਦਾ ਅਤੇ ਸਾਰਾ ਗੱਡੀਆਂ ਗੁੱਡੀਆਂ ਦਾ, ਗੇੜੇ ਮਾਰਨ ਦਾ।
ਗੇੜੇ ਮਾਰਦਿਆਂ ਦਾ। ਹੂੰ
ਚਾਰ ਲੱਖ ਅੱਠ ਹਜ਼ਾਰ ਰੁਪਈਆ ਸਾਡਾ ਨਾ ਵਿਆਜ ਬਣ ਗਿਆ ਜੀ ਇੱਕ ਸਾਲ ਦਾ ਇੰਟਰਸਟ, ਜਿਹੜੀ ਅਸੀਂ ਇਹਨਾਂ ਨੂੰ ਰਕਮ ਦੇ ਚੁੱਕੇ ਹਾਂ।
ਹੂੰ ਬਿਲਕੁਲ।
ਉਹ ਤੋਂ ਬਾਅਦ ਜੀ ਸਾਡਾ ਉੱਨੀ ਲੱਖ ਬਣਿਆ ਸੀ ਜੀ, ਫਿਰ ਗਿਆਰਾਂ, ਜਾਣੀ ਕਿ ਟੋਟਲ ਸਾਡਾ ਇਹ ਪਾ ਕੇ ਤੇਈ ਲੱਖ ਬਿਆਸੀ ਹਜ਼ਾਰ ਚਾਰ ਸੌ ਰੁਪਈਏ ਨਾਲ ਬਣਦਾ ਜੀ, ਜਿਨ੍ਹਾਂ ਚੋਂ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਈਆ ਸਾਨੂੰ ਇਹ ਵਾਪਸ ਦੇ ਚੁੱਕੇ ਆ।
ਹੂੰ ਜੀ।
ਹੁਣ ਸਾਡਾ ਜਿਹੜਾ ਟੋਟਲ ਇਹਨਾਂ ਨਾਲ ਬਕਾਇਆ ਬਣਦਾ ਬੈਲੈਂਸ, ਉਹ ਬਾਰਾਂ ਲੱਖ ਸਤਵੰਜਾ ਹਜ਼ਾਰ ਚਾਰ ਸੌ ਰੁਪਈਆ ਬਣਦਾ।
ਤੇ ਹੁਣ ਕੀ ਕਹਿ ਰਹੇ ਆ ਜੀ?
ਹੁਣ ਅਸੀਂ ਸਵੇਰ ਦੇ ਬੈਠੇ ਜੀ ਇੱਥੇ ਬਾਰਾਂ ਵਜੇ ਦੇ।
ਜੀ
ਇਹ ਇਹਨਾਂ ਦੇ ਜਿਹੜੇ ਮੁਲਾਜ਼ਮ ਸੀ ਉਹ ਕਹਿ ਰਹੇ ਸੀ ਵੀ ਅਸੀਂ ਗੱਲ ਕਰਾ ਰਹੇ ਹਾਂ ਤੁਹਾਡੀ। ਉਹ ਬਾਰਾਂ ਵਜੇ, ਉਹ ਮੋਗੇ ਤੋਂ ਬਾਰਾਂ ਵਜੇ ਚੱਲ ਪਿਆ, ਉਹ ਦੋ ਵਜੇ ਤੱਕ ਆਜੂ। ਅਸੀਂ ਇਹਨੂੰ ਤਿੰਨ ਵਜੇ ਦਾ ਸਮਾਂ ਦਿੱਤਾ, ਇਹ ਨਹੀਂ ਆਏ।
ਜੀ ਜੀ ਜੀ।
ਤਿੰਨ ਵਜੇ ਤੋਂ ਬਾਅਦ ਇਹਨਾਂ ਦੇ ਮੁਲਾਜ਼ਮਾਂ ਨੇ ਸਾਨੂੰ ਕਹਤਾ ਤੁਸੀਂ ਜੋ ਕੋਈ ਕਾਰਵਾਈ ਕਰਨੀ ਤੁਸੀਂ ਕਰ ਲਓ, ਸਾਡੇ ਜਿਹੜੇ ਮਾਲਕ ਉਹ ਫੋਨ ਨਹੀਂ ਚੱਕਦੇ।
ਅੱਛਾ, ਹੁਣ ਉਹ ਫੋਨ ਚੱਕਣਾ ਹੀ ਬੰਦ ਕਰ ਗਏ।
ਫੋਨ ਚੱਕਣਾ ਹੀ ਬੰਦ ਕਰ ਗਿਆ ਅਤੇ ਮੁਲਾਜ਼ਮਾਂ ਦਾ ਵੀ ਕਰ ਗਏ, ਸਾਡਾ ਤਾਂ ਉਹਨਾਂ ਨੇ ਚੱਕਣਾ ਕੀ ਆ।
ਅੱਛਾ ਜੀ। ਤੇ ਇੱਥੇ ਹੁਣ ਅ, ਲੜਕੀ ਨੇ ਦੱਸਿਆ ਨਹੀਂ ਵੀ ਕਿ ਦਫ਼ਤਰ 'ਚ ਜਦੋਂ ਆਉਂਦੇ ਸੀਗੇ ਤੇ ਕਿਹਨੂੰ ਦਿੱਤੇ ਸੀ ਪੈਸੇ? ਕੋਈ ਜਿਹੜੇ ਇੱਥੇ ਮੂਹਰੇ ਡੀਲ ਕਰਦੇ ਆ ਇਹਨਾਂ ਨੂੰ ਫੜਾਏ ਹੋਣਗੇ, ਤੇ ਇਹਨਾਂ ਤੋਂ ਜਵਾਬ ਨਹੀਂ ਮੰਗਿਆ ਤੁਸੀਂ?
ਹਾਂਜੀ, ਮੰਗਿਆ ਜੀ, ਉਹ ਕਹਿੰਦੇ ਸਾਨੂੰ ਅਸੀਂ ਕੁਝ ਕਹਿ ਹੀ ਨਹੀਂ ਸਕਦੇ ਜਿੰਨਾ ਕਿ ਸਾਡਾ ਮਾਲਕ ਨਹੀਂ ਕੁਝ ਕਹਿੰਦਾ।
ਅੱਛਾ ਜੀ।
ਹਾਂਜੀ, ਉਹ ਕਹਿੰਦੇ ਅਸੀਂ ਕਹਿ ਹੀ ਨਹੀਂ ਸਕਦੇ। ਉਹਨਾਂ ਦੇ ਇੱਕ ਪਤਨੀ ਆ ਜੀ ਗਨੀਤ ਚਾਵਲਾ, ਬਰਿੰਦਰ ਚਾਵਲਾ ਦੀ, ਉਹਨੇ ਲੜਕੀ ਨੂੰ ਬਹੁਤ ਹੀ ਅਪਸ਼ਬਦ ਵੀ ਬੋਲੇ।
ਜੀ। ਫੋਨ ਤੇ ਜੀ?
ਅੰਨੇ ਇੱਥੇ ਆਏ ਦੇ ਦਫ਼ਤਰ 'ਚ ਆਏ ਦੇ ਵੀ ਅਪਸ਼ਬਦ ਬੋਲੇ ਨੇ ਸਾਰੇ ਬੰਦਿਆਂ ਨੂੰ।
ਹੂੰ
ਸਾਡੇ ਜਥੇਬੰਦੀ ਦੇ ਕੁਝ ਬੰਦੇ ਆਏ ਸੀ, ਉਹਨਾਂ ਨੂੰ ਇਹਨੇ ਕਿਹਾ ਵੀ ਦਫਾ ਕਰੋ ਇਹਨਾਂ ਨੂੰ ਚੈੱਕ ਦੇ ਕੇ।
ਜੀ। ਅੱਛਾ ਜੀ।
ਬਹੁਤ ਅਪਸ਼ਬਦ ਬੋਲੇ ਉਸ ਲੇਡੀਜ਼ ਨੇ।
ਹੂੰ
ਦੂਜੀ ਗੱਲ ਆ, ਅਸੀਂ ਹੁਣ ਇਹਨਾਂ ਨੂੰ ਇਕੱਤੀ ਤਰੀਕ ਇਕੱਤੀ ਅਗਸਤ ਨੂੰ ਸਾਡਾ ਜੀ ਸ਼ੰਭੂ ਬਾਰਡਰ 'ਤੇ ਬਹੁਤ ਵੱਡਾ ਇਕੱਠ, ਉੱਥੇ ਸਾਡੇ ਅੰਦੋਲਨ ਨੂੰ ਚੱਲਦੇ ਨੂੰ ਦੋ ਸੌ ਦਿਨ ਹੋ ਜਾਣਾ ਜੀ।
ਜੀ। ਬਿਲਕੁਲ ਜੀ।
ਉਹਦੇ ਲਈ ਅਸੀਂ ਬਹੁਤ ਵੱਡਾ ਇਕੱਠ ਕਰ ਰਹੇ ਹਾਂ।
ਜੀ।
ਉਸ ਤੋਂ ਬਾਅਦ ਅਸੀਂ ਪੰਜ ਸਤੰਬਰ ਤੱਕ ਇਹਨਾਂ ਨੂੰ ਸਮਾਂ ਦਿੰਦੇ ਜੀ।
ਹੂੰ
ਉਸ ਤੋਂ ਬਾਅਦ ਸਾਡੇ ਦੋਵਾਂ ਫੋਰਮਾਂ, ਜਿੰਨੀਆਂ ਸਾਡੀਆਂ ਫੋਰਮਾਂ ਵਾ, ਸੰਯੁਕਤ ਕਿਸਾਨ ਮੋਰਚਾ ਜਾਂ ਮਜ਼ਦੂਰ ਕਿਸਾਨ ਮੋਰਚਾ ਜਾਂ ਭਾਰਤੀ ਕਿਸਾਨ ਯੂਨੀਅਨ ਬਰਾਮ ਕੇ ਜਿਹੜੇ ਸਾਡੇ ਫੋਰਮ ਬਣੇ ਆ, ਉਹਨਾਂ ਵੱਲੋਂ ਅਸੀਂ ਇਹਨਾਂ ਨੂੰ ਅਲਟੀਮੇਟਮ ਦਿੰਦੇ ਹਾਂ ਵੀ ਪੰਜ ਸਤੰਬਰ ਤੱਕ ਜੇਕਰ ਇਹ ਸਾਡੇ ਨਾਲ ਕੋਈ ਸਮਝੌਤਾ ਕਰ ਜਾਣ, ਸਾਡੇ ਪੈਸੇ ਵਾਪਸ ਕਰ ਦੇਣ, ਬਾਰਾਂ ਲੱਖ ਸਤਵੰਜਾ ਹਜ਼ਾਰ ਚਾਰ ਸੌ ਰੁਪਈਆ ਵਾਪਸ ਕਰ ਦੇਣਗੇ ਤਾਂ ਠੀਕ ਆ, ਨਹੀਂ ਤਾਂ ਉਸ ਤੋਂ ਬਾਅਦ ਅਸੀਂ ਪੰਜ ਸਤੰਬਰ ਤੋਂ ਬਾਅਦ ਇੱਕ ਵੱਡਾ ਐਕਸ਼ਨ ਕਰਾਂਗੇ ਫੋਰਮਾਂ ਨਾਲ ਰਲ ਕੇ।
ਫਿਰ ਉਹਦੀ ਕਾਰਵਾਈ ਦੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਜਾਂ ਇਹ O E C C ਦਫ਼ਤਰ ਹੋਊਗਾ ਜੀ।
ਇੱਕ ਹੋਰ ਨੰਬਰ ਆਪਾਂ ਲਗਾ ਕੇ ਦੇਖ ਲੈਂਦੇ ਹਾਂ ਜੀ, ਜੇ ਇਹ ਤਾਂ ਕਹਿ ਰਿਹਾ ਕਿ ਨੰਬਰ ਬੰਦ ਆ ਜਾਂ ਸਰਵਿਸ ਤੋਂ ਬਾਹਰ ਆ।
ਆਪਰੇਸ਼ਨ ਮੈਨੇਜਰ ਆ, ਆਪਰੇਸ਼ਨ ਮੈਨੇਜਰ ਇਹਨਾਂ ਦਾ ਸਾਰਾ ਇੱਥੇ ਖਰਚਾ
ਤੇ ਹਾਂਜੀ, ਇਹ ਕਿਹਦਾ ਜੀ? ਅੱਛਾ, ਇਹਨਾਂ ਦਾ ਮੈਨੇਜਰ ਆ ਜਿਹੜਾ। ਚਲੋ ਦਰਸ਼ਕੋ, ਆਪਾਂ ਮੈਨੇਜਰ ਸਾਹਿਬ ਨੂੰ ਵੀ ਗੱਲ ਕਰਕੇ ਦੇਖ ਲੈਂਦੇ ਹਾਂ ਕੀ ਕਹਿੰਦੇ ਨੇ ਉਹ।
ਬਲਜਿੰਦਰ ਬਲਜਿੰਦਰ ਸਿੰਘ,
ਇੱਕ ਦੋ ਤਿੰਨ ਚਾਰ,
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਹੈ ਜੀ ਇਹਨਾਂ ਦਾ ਨਾਂ।
ਹਾਂਜੀ,
ਚਾਰ ਤੇ ਇੱਕ ਪੰਜ ਤੇ ਉਣੰਜਾ ਛੱਬੀ, ਉਣੰਜਾ ਛੱਬੀ।
ਉਣੰਜਾ ਛੱਬੀ।
ਬਲਵਿੰਦਰ ਸਿੰਘ ਨੇ ਜੀ ਇਹ?
ਹਾਂਜੀ ਹਾਂਜੀ, ਬਲਜਿੰਦਰ।
ਬਲਜਿੰਦਰ ਸਿੰਘ ਜੀ। ਬਾਈ ਜੀ ਚੁੱਪ ਕਰਿਓ ਮਾੜਾ ਜਿਹਾ ਇੱਕ ਮਿੰਟ ਇੱਧਰੋਂ। ਅੰਕਲ ਜੀ, ਇਹ ਬਲਜਿੰਦਰ ਸਿੰਘ ਮੈਨੇਜਰ ਦਾ ਨੰਬਰ ਆ ਜੀ, ਜਿਹੜੇ ਇਹਨਾਂ ਦੇ O C E O E C C ਵਾਲਿਆਂ ਦੇ ਮੈਨੇਜਰ ਨੇ। ਰਿੰਗ ਜਾ ਰਹੀ ਆ ਪਰ ਚੱਕ ਨਹੀਂ ਰਹੇ। ਇੱਕ ਵਾਰ ਅਸੀਂ ਫੇਰ ਦੁਬਾਰਾ ਵੀ ਕਾਲ ਕਰਕੇ ਦੇਖ ਲਾਂਗੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਸੋ ਦੁਬਾਰਾ ਇੱਕ ਵਾਰੀ ਲਗਾ ਕੇ ਦੇਖ ਲੈਂਦੇ ਹਾਂ ਦਰਸ਼ਕੋ, ਜੇ ਚੱਕਿਆ ਤਾਂ ਪਤਾ ਲੱਗ ਜਾਏਗਾ, ਕਲੀਅਰ ਹੋ ਜਾਏਗਾ, ਕਿਉਂਕਿ ਮੌਕੇ 'ਤੇ ਜਿਹੜੇ ਮੁਲਾਜ਼ਮ ਨੇ
The number you have dialed is currently busy. Please.
ਹੁਣ ਬਿਜ਼ੀ ਆ ਰਿਹਾ ਜੀ। ਅਸੀਂ ਪੰਜ ਮਿੰਟ ਵੇਟ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਪੌਜ਼ ਕਰ ਲਾ। ਸੋ ਦਰਸ਼ਕੋ, ਇੱਕ ਵਾਰ ਫੇਰ ਆਪਾਂ ਇੱਕ ਵਾਰ ਫੇਰ ਆਪਾਂ ਮੈਨੇਜਰ ਨੂੰ ਕਾਲ ਕਰਕੇ ਦੇਖਦੇ ਹਾਂ ਤੇ ਕੀ ਕਹਿੰਦੇ ਆ, ਜਾਂ ਚੱਕਦੇ ਆ ਜਾਂ ਕੀ ਨਹੀਂ ਚੱਕਦੇ, ਦੇਖਦੇ ਆ ਜੀ। ਬਲਜਿੰਦਰ ਸਿੰਘ ਇਹਨਾਂ ਦੇ ਮੈਨੇਜਰ ਨੇ ਜਿਹੜੇ,
The person you have called is speaking to someone else. You can wait or call again later.
Waiting ਦੇ ਵਿੱਚ ਆ ਰਿਹਾ ਫੋਨ, ਅਸੀਂ ਵੀ ਵੇਟ ਕਰ ਲੈਂਦੇ ਹਾਂ
आपने जिस व्यक्ति को कॉल किया है वो अन्य कॉल पर व्यस्त है।
ਤੇ ਕੀ ਕਹਿੰਦੇ ਨੇ, ਕਿਉਂਕਿ ਦਫ਼ਤਰ ਦੇ ਮੁਲਾਜ਼ਮਾਂ ਨੇ ਤਾਂ ਸਾਫ਼ ਮਨਾ ਕਰਤਾ ਕਿ ਅਸੀਂ ਕੁਛ ਨਹੀਂ ਕਹਿ ਸਕਦੇ ਜੀ, ਤੇ ਸਾਡੇ ਮੈਨੇਜਰ ਸਾਹਿਬ ਨਾਲ ਗੱਲ ਕਰ ਲਓ ਤੇ ਜਾਂ ਸਾਡੇ ਮਾਲਕਾਂ ਨਾਲ।
कृपया प्रतीक्षा करें या कुछ समय पश्चात प्रयास करें। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਉਡੀਕ ਕਰੋ ਜਾਂ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਮਾਲਕਾਂ ਦਾ ਨੰਬਰ ਬੰਦ ਆ ਰਿਹਾ, ਆਊਟ ਆਫ ਸਰਵਿਸ ਆ ਰਿਹਾ, ਤੇ ਮੈਨੇਜਰ ਸਾਹਿਬ the ਪਹਿਲਾਂ ਉਹਨਾਂ ਨੇ ਚੱਕਿਆ ਨਹੀਂ,
The person you have called is speaking to someone else. You can wait or call. ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਸੋ ਹੁਣ ਵੀ ਉਹ ਚੱਕ ਨਹੀਂ ਰਹੇ ਸਾਡੀ ਕਾਲ।
आप जिस व्यक्ति को कॉल कर रहे हैं वह उत्तर नहीं दे रहे हैं। कृपया कुछ समय।
ਸੋ ਦੇਖੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਕਾਲ ਕੀਤੀ, ਦਫ਼ਤਰ ਦੇ ਜਿਹੜੇ ਇਸ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਸਾਡੀ ਕਾਲ, ਉਹ ਆ ਰਿਹਾ ਕਿ ਆਊਟ ਆਫ ਸਰਵਿਸ ਆ ਨੰਬਰ। ਉਸ ਤੋਂ ਬਾਅਦ ਜਦੋਂ ਅਸੀਂ ਦਫ਼ਤਰ ਦੇ ਸਟਾਫ ਨੂੰ ਪੁੱਛਦੇ ਹਾਂ, ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਦੱਸੋ ਕੀ ਮਸਲਾ ਵਾ, ਪਰ ਉਹਨਾਂ ਨੇ ਜਿਹੜੇ ਸਟਾਫ ਆ ਉਹਨਾਂ ਨੇ ਮਨਾ ਕਰ ਦਿੱਤਾ ਤੇ ਉਹਨਾਂ ਨੇ ਸਾਨੂੰ ਮੈਨੇਜਰ ਦਾ ਨੰਬਰ ਦੇਣ ਨੂੰ ਵੀ ਮਨਾ ਕਰ ਦਿੱਤਾ। ਪਰ ਮੈਨੇਜਰ ਦਾ ਨੰਬਰ ਹੁਣ ਅਸੀਂ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਤੋਂ ਲਿਆ, ਤੇ ਜਦੋਂ ਹੁਣ ਦੋ ਤਿੰਨ ਵਾਰੀ ਕਾਲ ਕਰਕੇ ਦੇਖ ਲਈ ਆ, ਨਾ ਤਾਂ ਉਹ ਕਾਲ ਚੱਕਦੇ ਨੇ, ਉਸ ਤੋਂ ਬਾਅਦ ਕਦੇ ਫੋਨ ਬਿਜ਼ੀ ਆ ਜਾਂਦਾ ਵਾ। ਸੋ ਜੇਕਰ ਸਾਨੂੰ ਉਹ ਬੈਕ ਕਾਲ ਕਰਦੇ ਨੇ ਤੇ ਆਪਦਾ ਪੱਖ ਰੱਖਦੇ ਆ ਤਾਂ ਅਸੀਂ ਨਾਲ ਜ਼ਰੂਰ ਚਲਾਵਾਂਗੇ, ਪਰ ਜੇਕਰ ਨਹੀਂ ਉਹ ਆਪਦਾ ਪੱਖ ਰੱਖਦੇ ਤਾਂ ਜਾਂ ਜਿਹੜੇ ਮਾਲਕ ਨੇ ਉਹ ਆਪਣਾ ਪੱਖ ਇਸ ਮਸਲੇ ਤੇ ਰੱਖਣਾ ਚਾਹੁੰਦੇ ਨੇ ਤਾਂ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸਾਡੇ ਨੰਬਰ ਵੀ ਨੇ, ਸਾਨੂੰ ਫੋਨ ਕਰਕੇ ਬਾਏ ਫੇਸ ਵੀ ਆਪਣਾ ਪੱਖ ਰੱਖ ਸਕਦਾ ਤੇ ਬਾਏ ਫੋਨ ਵੀ। ਸੋ ਜੇਕਰ ਦੁਬਾਰਾ ਕਾਲ ਆਉਂਦੀ ਆ ਤਾਂ ਅਸੀਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੁਸੀਂ ਸੁਣਿਆ ਸਾਰਾ ਮਾਮਲਾ। ਤੁਸੀਂ ਆਏ ਦਿਨ ਦੋਸਤੋ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਇੱਦਾਂ ਦੇ ਮਸਲੇ ਸਾਹਮਣੇ ਆਉਂਦੇ ਨੇ। ਉਹਦਾ ਕਾਰਨ ਕੀ ਆ ਕਿ ਲਗਭਗ ਸਾਰਾ ਪੰਜਾਬ ਹੀ ਬਾਹਰ ਨੂੰ ਤੁਰਿਆ ਹੋਇਆ ਵਾ, ਕਿਉਂਕਿ ਏਜੰਟਾਂ ਵੱਲੋਂ ਐਡਾਂ ਦੇ ਕੇ ਚੈਨਲਾਂ ਦੇ ਉੱਤੇ ਬਹੁਤ ਸਾਰੇ ਸਾਡੇ ਭਾਈਚਾਰੇ ਦੇ ਵੀ ਮੀਡੀਆ ਦੇ ਵਿੱਚ ਬੰਦੇ ਹੈਗੇ ਨੇ ਜਿਹੜੇ ਇੱਦਾਂ ਐਡਾਂ ਲਾ ਲਾ ਕੇ ਇਹ ਵੀ ਨਹੀਂ ਪਹਿਲਾਂ ਕਲੀਅਰ ਕਰਦੇ ਕਿ ਵਾਕਈ ਇਹ ਬੰਦੇ ਸਾਫ਼ ਸੁਥਰੇ ਨੇ, ਬਾਹਰ ਭੇਜਣਗੇ ਜਾਂ ਕਿਸੇ ਗਰੀਬ ਦਾ ਜਾਂ ਕਿਸੇ ਦਾ ਕਰਜ਼ਾ ਲੈ ਕੇ ਫੜ ਦਿੱਤਾ ਹੋਇਆ ਪੈਸਾ ਡੁੱਬੂਗਾ ਨਹੀਂ। ਪਰ ਇੱਥੇ ਇਸ ਤਰੀਕੇ ਨਾਲ ਲੋਕ ਤੁਰੇ ਹੋਏ ਨੇ ਬਾਹਰ, ਸਾਰਿਆਂ ਨੂੰ ਪਤਾ ਵਾ, ਇਹਨਾਂ ਨੂੰ ਵੀ ਪਤਾ ਕਿ ਹਰੇਕ ਕੋਈ ਬਾਹਰ ਜਾਣਾ ਚਾਹੁੰਦਾ, ਕੋਈ ਕੈਨੇਡਾ, ਕੋਈ ਇੰਗਲੈਂਡ। ਤਾਂ ਇਹ ਆਏ ਦਿਨ ਜਿਹੜੀਆਂ ਠੱਗੀਆਂ ਨੇ ਇਸ ਤਰੀਕੇ ਦੀਆਂ ਇਹ ਹੁੰਦੀਆਂ ਰਹਿੰਦੀਆਂ ਨੇ। ਪਰ ਇਸ ਮਸਲੇ 'ਚ ਇਹਨਾਂ ਨੇ ਦੱਸਿਆ ਕਿ ਤਕਰੀਬਨ ਉੱਨੀ ਲੱਖ ਦਾ ਬਣਦਾ ਸੀ, ਚਲੋ ਦੋ ਲੱਖ ਇਹਨਾਂ ਨੇ ਮਨਾ ਕਰਤਾ, ਸਤਾਰਾਂ ਬਣ ਗਿਆ, ਉਹਦੇ ਚੋਂ ਗਿਆਰਾਂ ਲੱਖ ਤਕਰੀਬਨ ਦੇਤਾ ਉਹਨਾਂ ਨੇ, ਕੁਛ ਰਹਿੰਦਾ ਵੀ ਆ ਜਿਹਦਾ ਇਹਨਾਂ ਨੇ ਸਮਾਂ ਲਿਆ ਵਾ। ਸੋ ਦੇਖਦੇ ਹਾਂ ਮੁਲਾਜ਼ਮਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਕੀ ਉਹਨਾਂ ਨੇ ਇਸ ਬਾਰੇ ਗੱਲਬਾਤ ਕੀਤੀ ਆ, ਮਾਲਕਾਂ ਨਾਲ ਜਿਹੜੀ ਗੱਲਬਾਤ ਹੋਈ ਆ, ਜਾਂ ਜਿਹੜੇ ਮੁਲਾ ਮਾਲਕ ਨੇ ਉਹਨਾਂ ਨਾਲ ਜੇ ਰਾਬਤਾ ਕਾਇਮ ਹੁੰਦਾ ਵਾ ਤਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਮਾਲਕਾਂ ਨਾਲ ਗੱਲ ਹੁੰਦੀ ਆ ਤਾਂ ਠੀਕ ਆ, ਨਹੀਂ ਤਾਂ ਮਾਲਕ ਸਾਨੂੰ ਇਸ ਵਿਸ਼ੇ ਦੇ ਉੱਤੇ ਸਾਡੇ ਚੈਨਲ ਦੇ ਉੱਤੇ ਕਿਸੇ ਸਮੇਂ ਵੀ ਆਪਣਾ ਪੱਖ ਰੱਖ ਸਕਦੇ ਆ। ਸਾਡੇ ਮੋਬਾਈਲ ਨੰਬਰ ਉੱਤੇ ਨੇ ਸਾਰਿਆਂ ਦੇ, ਮੋਬਾਈਲ ਕਰਕੇ ਫੋਨ ਦੇ ਉੱਤੇ ਆਪਣਾ ਪੱਖ ਦੇ ਸਕਦੇ ਨੇ, ਤਾਂ ਜਾਂ ਸਾਡੇ ਨਾਲ ਰਾਬਤਾ ਕਰਕੇ ਬਾਈ ਫੇਸ ਆ ਕੇ ਵੀ ਆਪਦਾ ਪੱਖ ਸਾਹਮਣੇ ਰੱਖ ਸਕਦੇ ਆ ਜੇਕਰ ਅੱਜ ਉਹ ਸਾਡੇ ਸਾਹਮਣੇ ਨਹੀਂ ਆਉਂਦੇ ਤਾਂ। ਸੋ ਆਓ ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕੀ ਮਾਲਕਾਂ ਨਾਲ ਗੱਲਬਾਤ ਕੀਤੀ ਆ। ਸੋ ਮੌਕੇ ਦੇ ਅਫਸਰ ਜਿਹੜੇ ਪਹੁੰਚੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਮਾਲਕਾਂ ਨਾਲ ਜਿਹੜੀ ਗੱਲਬਾਤ ਕੀਤੀ ਇਸ ਦਫ਼ਤਰ ਦੇ, ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ ਇਸ ਕੇਸ ਦੇ ਵਿੱਚ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਿਹਾ ਸਰ ਇਹਨਾਂ ਨੇ? ਤੁਸੀਂ ਤਾਂ ਗੱਲਬਾਤ ਕੀਤੀ ਹੋਣੀ ਇਹਨਾਂ ਨਾਲ।
ਨਹੀਂ, ਮਾਲਕਾਂ ਨਾਲ ਕੋਈ ਨਹੀਂ ਇੱਥੇ, ਇਹਨਾਂ ਦਾ ਮੈਨੇਜਰ ਸੀ ਇੱਕ, ਉਹ ਵੀ ਬਾਹਰ ਹੈ, ਉਹਨੂੰ ਫੋਨ 'ਤੇ ਗੱਲ ਕਰਾਈ, ਉਹ ਕਹਿੰਦਾ ਮੈਨੂੰ ਤਿੰਨ ਮਹੀਨੇ ਹੋਏ ਆ ਅਤੇ ਇੱਥੇ ਜੁਆਇਨ ਕੀਤੇ, ਮੇਰੇ ਧਿਆਨ 'ਚ ਨਹੀਂ ਮੈਟਰ, ਮੈਂ ਮਾਲਕਾਂ ਗਏ ਹੋਏ ਬਾਹਰ ਅਤੇ ਉਹਨਾਂ ਨਾਲ ਗੱਲ ਕਰਕੇ ਜੋ ਵੀ ਹੈਗਾ ਸ ਇਹਨਾਂ ਦਾ ਦੱਸਦਾ।
ਜੀ ਜੀ
ਅਤੇ ਕੰਪਲੇਨੈਂਟ ਪਾਰਟੀ ਇਹਨਾਂ ਨੂੰ ਕਿਹਾ ਕਿ ਜੇ ਸਾਨੂੰ ਕੰਪਲੇਂਟ ਦਿੰਦੇ, ਅਸੀਂ ਬਣਦੀ ਕਾਰਵਾਈ ਨਾਲ ਦੀ ਨਾਲ ਕਰ ਦਿੰਦੇ ਹਾਂ, ਪਰ ਫਿਲਹਾਲ ਇਹ ਕਹਿੰਦੇ ਅਸੀਂ ਕੰਪਲੇਂਟ ਨਹੀਂ ਦੇਣੀ ਹੈ, ਅਸੀਂ ਤੁਹਾਨੂੰ ਫੋਨ 'ਤੇ ਦੱਸ ਦੇਵਾਂਗੇ ਜਦੋਂ ਅਸੀਂ ਆ ਕੇ ਕੋਈ ਕੰਪਲੇਂਟ ਦੇਣੀ। ਫਿਲਹਾਲ ਅਸੀਂ ਸਾਡੇ ਨਾਲ ਇਹਨਾਂ ਨੇ ਪਹਿਲਾਂ ਵੈਸੇ ਮਾਰਚ ਮਹੀਨੇ ਦਾ ਇਹਨਾਂ ਦਾ ਆਪਸੀ ਗੱਲਬਾਤ ਚੱਲ ਰਹੀ ਹੈ ਕੁਛ।
ਪਹਿਲਾਂ ਦੱਸਿਆ ਨਿਬੜਿਆ ਕੋਈ ਇਹਨਾਂ ਦਾ ਪਹਿਲਾਂ?
ਹਾਂ, ਪਿਛਲੇ ਮਹੀਨੇ ਤੱਕ ਤਾਂ ਉਹਨਾਂ ਨੇ ਕਾਫੀ ਪੇਮੈਂਟ ਉਹਨਾਂ ਦੀ ਵਾਪਸ ਕਰਤੀ, ਥੋੜ੍ਹੇ ਪੈਸੇ ਰਹਿੰਦੇ ਆ, ਹੁਣ ਨਹੀਂ ਕੀਤੇ ਵਾਪਸ, ਪਰ ਫਿਲਹਾਲ ਹਜੇ ਇਹਨਾਂ ਵੱਲੋਂ ਕੰਪਲੇਂਟ ਵੱਲੋਂ ਕੋਈ ਕੰਪਲੇਂਟ ਨਹੀਂ ਦਿੱਤੀ ਜਾ ਰਹੀ।
ਜੀ
ਕਹਿੰਦੇ ਸਾਨੂੰ ਹਜੇ ਥੋੜ੍ਹਾ ਸਮਾਂ ਦਿਓ, ਸਾਡੀ ਗੱਲਬਾਤ ਚੱਲ ਰਹੀ ਹੈ ਇਹਨਾਂ ਨਾਲ।
ਸਰ ਤੁਸੀਂ ਮੌਕੇ ਤੇ ਪਹੁੰਚੇ ਹੋ ਕਿ ਉਹ ਕਹਿੰਦੇ ਸਾਡੇ ਤੇ ਕੱਲ੍ਹ ਨੂੰ ਇਹ ਬਲੇਮ ਨਾ ਲਾ ਦੇਣ, ਕੋਈ ਦਫ਼ਤਰ ਦਾ ਕੋਈ ਨੁਕਸਾਨ ਤਾਂ ਨਹੀਂ ਇਹਨਾਂ ਵੱਲੋਂ ਕੀਤਾ ਗਿਆ ਜਾਂ ਕੋਈ?
ਨਹੀਂ ਨਹੀਂ ਨਹੀਂ, ਪੀਸਫੁਲੀ ਬੈਠੇ ਆ, ਇਹ ਚੀਜ਼ 'ਤੇ ਤਾਂ ਅਸੀਂ ਇੱਥੇ ਮੌਕੇ 'ਤੇ ਹੀ ਹੈ।
ਤੇ ਇੱਦਾਂ ਦੀ ਕੋਈ ਕਿਸੇ ਨਾਲ ਮਿਸਬਿਹੇਵ ਨਹੀਂ ਹੈ। ਬਸ ਆਹੀ ਗੱਲਬਾਤ ਸੀ ਕਿ ਉਹਨਾਂ ਦੇ ਮਾਲਕ ਨੂੰ ਤੇ ਨਹੀਂ, ਹਾਂ, ਕਿਉਂਕਿ ਜਦੋਂ ਸ- ਅਸੀਂ ਆਏ ਹਾਂ, ਸਾਨੂੰ ਇੰਟੀਮੇਸ਼ਨ ਆਇਆ, ਉਦੋਂ ਬਾਅਦ ਤਾਂ ਕੁਛ ਨਹੀਂ, ਠੀਕ ਹੈ।
ਹਾਂ, ਕਿਸੇ ਨੇ ਉੱਚੇ ਸ਼ਬਦਾਂ 'ਚ ਬੋਲੇ ਹੋਣ ਜਾਂ ਇਸ ਤਰੀਕੇ ਦਾ ਮਿਸਬਿਹੇਵ ਕੀਤਾ ਹੋਵੇ?
ਜਿੰਨੇ ਤੱਕ ਸਾਡਾ ਆਹ ਹੋਏ ਪੰਦਰਾਂ ਵੀਹ ਮਿੰਟ ਆਏ ਸਾਨੂੰ ਆਏ ਨੂੰ, ਤੇ ਇੱਦਾਂ ਕੋਈ ਇੱਦਾਂ ਦੇ ਸਾਡੇ ਸਾਹਮਣੇ ਤਾਂ ਇੰਸੀਡੈਂਟ ਆਇਆ ਨਹੀਂ ਆ।
ਜੀ।
ਤੇ ਦੂਜੀ ਗੱਲ ਹੈਗੀ ਹੈ, ਜਿਹੜੇ ਉਹਨਾਂ ਦੇ ਮੈਨੇਜਰ ਤੇ ਮਾਲਕ ਹੈ ਨਹੀਂ ਅੱਜ, ਤੇ ਇਹਨਾਂ ਦੇ ਸਟਾਫ ਮੈਂਬਰ ਹੈਗੇ ਆ, ਤੇ ਇਹਨਾਂ ਨਾਲ ਨੇ ਗੱਲਬਾਤ ਹੋਈ, ਉਹਨਾਂ ਨੂੰ ਦੱਸਿਆ ਤੇ ਬਾਕੀ ਹਾਂ, ਦਬਾਅ ਦੇ ਮਾਲਕ ਨਾਲ, ਮਗਰ ਇਹਨਾਂ ਦੇ ਕਹਿਣ ਮੁਤਾਬਿਕ ਜਿਹੜਾ ਹੈਗਾ, ਇਹਨਾਂ ਨੇ ਪਿਛਲੇ ਮਹੀਨੇ ਤੱਕ ਕਾਫੀ ਪੇਮੈਂਟਾਂ ਜੋ ਮਾਰਚ ਤੋਂ ਲੈ ਕੇ ਜ- ਜੁਲਾਈ ਤੱਕ ਸਮਥਿੰਗ ਮੋੜਤਾ ਵਾ, ਥੋੜ੍ਹੇ ਰਹਿੰਦੇ ਆ ਕਿ ਉਹ ਫਿਰ ਕਹਿੰਦੇ ਸਾਡਾ ਇਹ ਗੱਲਬਾਤ ਚੱਲ ਰਹੀ ਹੈ, ਫਿਰ ਜੇ ਨਹੀਂ ਸਿਰੇ ਚੜ੍ਹਦੀ ਫਿਰ ਅਸੀਂ ਕੰਪਲੇਂਟ ਦੇਵਾਂਗੇ।
ਉਹ ਵੀ ਤਾਂ ਕੀ ਜਵਾਬ ਦੇ ਨੇ, ਜਵਾਬ ਦੇ ਤਾਂ ਮਾਲਕ ਤਕਰੀਬਨ ਦੱਸਦੇ ਆ ਗਿਆਰਾਂ ਲੱਖ ਦੇ ਕੁਛ ਪਤਾ ਹੈ। ਸੋ ਇਹ ਸਨ ਵਿਜੇ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਮਾਲਕਾਂ ਨਾਲ ਨਹੀਂ ਗੱਲ ਹੋਈ ਸਾਡੀ, ਜਿਹੜੇ ਇੱਥੇ ਮੌਕੇ ਦੇ ਮੈਨੇਜਰ ਸੀਗੇ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਮਾਲਕਾਂ ਨਾਲ ਰਾਬਤਾ ਕਾਇਮ ਕਰਕੇ ਜ਼ਰੂਰ ਦੱਸਾਂਗੇ। ਤੇ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਿਸਾਨ ਯੂਨੀਅਨ ਵੱਲੋਂ ਵੀ ਕੋਈ ਇਸ ਤਰੀਕੇ ਦਾ ਨੁਕਸਾਨ ਦਫ਼ਤਰ ਦਾ ਕੋਈ ਜਾਂ ਨਹੀਂ ਕੀਤਾ ਗਿਆ, ਪੀਸਫੁਲੀ ਬੈਠੇ ਨੇ। ਤੇ ਉਹ ਲਗਭਗ ਉਹੀ ਗੱਲ ਦੱਸਦੇ ਆ ਕਿ ਗਿਆਰਾਂ ਲੱਖ ਦੇ ਤਕਰੀਬਨ ਉਹਨਾਂ ਨੇ ਮੋੜ ਵੀ ਦਿੱਤਾ ਵਾ ਤੇ ਜਿਹੜਾ ਕੁਛ ਰਹਿੰਦਾ ਵਾ ਉਹ ਵੀ ਇਹਨਾਂ ਦੀ ਕੋਈ ਬਹਿ ਕੇ ਡੀਲਿੰਗ ਹੋ ਜੂ। ਜੇਕਰ ਨਹੀਂ ਨਿਬੜਦੀ ਇਹਨਾਂ ਦੀ ਤਾਂ ਜੋ ਵੀ ਉਹਨਾਂ ਨੇ ਕੰਪਲੇਂਟ ਦੇਣਗੇ ਮੁਲਾਜ਼ਮਾਂ ਨੂੰ, ਉਹਦੇ ਆਧਾਰ ਤੇ ਉਹ ਕਾਰਵਾਈ ਕਰਦੇ ਰਵਾਂਗੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।